ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ। ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਸਾਧ ਸੰਗਤ ਜੀ, ਜੋ ਅੰਦਰ ਦੀ ਪ੍ਰੇਮਾ ਭਗਤੀ ਹੈ ਤੇ ਪ੍ਰੇਮਾ ਭਗਤੀ ਕਾਰਨ ਜੋ ਸਾਡੇ ਅੰਦਰ ਪੀੜਾ ਹੈ, ਉਸ ਦਾ ਬਿਆਨ ਕਰਦੇ ਨੇ ਅਤੇ ਫਰਮਾਉਂਦੇ ਨੇ ਕਿ ਭਾਈ ਜਿਸ ਦੇ ਅੰਦਰ ਇਹ ਦਰਦ ਹੋਵੇ ਨਾ ਆਪਣੇ ਗੁਰੂ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ, ਇਸ ਦਰਦ ਨੂੰ ਉਹੀ ਸਮਝ ਸਕਦਾ ਹੈ, ਇਸ ਪੀੜਾ ਨੂੰ, ਬਿਰਹਾ ਨੂੰ, ਕਿ ਭਾਈ ਜਿਸ ਦੇ ਅੰਦਰ ਇਸੇ ਪ੍ਰਕਾਰ ਦੀ ਬਿਰਹਾ ਹੋਵੇ, ਪੀੜਾ ਹੋਵੇ। ਤੇ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ, ਜੋ ਮੋਹਿ ਬੇਦਨ ਕਾਸਨ ਆਖੂੰ, ਹਰ ਬਿਨ ਜੀਵਨ ਕੈਸੇ ਕਰ ਰਾਖੂੰ ਟੇਕ। ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ ਕਿ ਹੇ ਭਾਈ, ਮੇਰੇ ਅੰਦਰ, ਮੇਰੇ ਦਿਲ ਦੇ ਵਿੱਚ, ਮੇਰੇ ਮਨ ਦੇ ਵਿੱਚ ਜੋ ਵਿਯੋਗ ਹੈ, ਜੋ ਬਿਰਹਾ ਦੀ ਪੀੜਾ ਹੈ, ਇਹ ਇੰਨੀ ਜ਼ਿਆਦਾ ਹੈ ਕਿ ਮੈਂ ਇਸ ਨੂੰ ਬਿਆਨ ਨਹੀਂ ਜੇ ਕਰ ਸਕਦਾ। ਤੇ ਸਤਿਗੁਰ ਜੀ ਫਰਮਾਉਂਦੇ ਨੇ ਕਿ ਭਾਈ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ, ਉਸ ਦੇ ਦਰਸ਼ਨ ਤੋਂ ਬਿਨਾਂ ਹੁਣ ਮੈਂ ਕਿਵੇਂ ਜੀਵਾਂ? ਤੇ ਸਾਧ ਸੰਗਤ ਜੀ, ਜਿਸ ਦੇ ਅੰਦਰ ਇਹ ਪੀੜਾ ਆ ਜਾਵੇ ਨਾ, ਤਾਂ ਸਾਧ ਸੰਗਤ ਜੀ ਜੋ ਭਗਤੀ ਦੀ ਆਖਰੀ ਅਵਸਥਾ ਹੈ ਇਹ। ਸਾਧ ਸੰਗਤ ਜੀ, ਜਦੋਂ ਤੱਕ ਸਾਡੇ ਅੰਦਰ ਪੀੜਾ ਨਹੀਂ ਜੀ ਆਉਂਦੀ, ਬਿਰਹਾ ਦੇ ਵਿੱਚ ਨਹੀਂ ਜੀ ਆਉਂਦੇ, ਤਾਂ ਸਾਧ ਸੰਗਤ ਜੀ ਹਜੇ ਵੀ ਅਸੀਂ ਬਹੁਤ ਦੂਰ ਹਾਂ। ਸਾਧ ਸੰਗਤ ਜੀ, ਪਹਿਲੇ ਗੁਰੂ ਵਾਲੇ ਬਣਨਾ ਹੈ, ਗੁਰੂਆਂ ਤੋਂ ਗੁਰਮੰਤਰ ਲੈਣਾ ਹੈ ਸਾਧ ਸੰਗਤ ਜੀ, ਫਿਰ ਗੁਰੂ ਦੇ ਵਚਨ ਮੰਨਣੇ ਨੇ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਦੇ ਵਚਨ ਮੰਨਾਂਗੇ, ਹੌਲੀ ਹੌਲੀ ਸਾਡਾ ਜੋ ਪਿਆਰ ਹੈ ਨਾ ਸਾਧ ਸੰਗਤ ਜੀ ਗੁਰਾਂ ਦੇ ਪ੍ਰਤੀ, ਉਹ ਵੱਧਦਾ ਜਾਏਗਾ। ਤੇ ਇੱਕ ਦਿਨ ਐਸਾ ਆਏਗਾ ਸਾਧ ਸੰਗਤ ਜੀ, ਇਸ ਦਿਲ ਦੇ ਵਿੱਚ ਇੱਕ ਚੀਸ ਉੱਠੇਗੀ, ਇਸ ਦਿਲ ਦੇ ਵਿੱਚ, ਮਨ ਦੇ ਵਿੱਚ ਇੱਕ ਦਰਦ ਹੋਵੇਗਾ ਕਿ ਮੈਂ ਗੁਰਾਂ ਦੇ ਦਰਸ਼ਨ ਕਰਨੇ ਨੇ, ਉਸ ਪਰਮ ਪਿਤਾ ਪ੍ਰਮਾਤਮਾ ਦੇ ਮੈਂ ਦਰਸ਼ਨ ਦਿਦਾਰੇ ਕਰਨੇ ਨੇ। ਇਹ ਸਾਧ ਸੰਗਤ ਜੀ, ਫਿਰ ਇਹ ਜੋ ਦਿਲ ਹੈ, ਮਨ ਹੈ, ਰੋਂਦਾ ਹੈ, ਕੁਰਲਾਂਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਇੰਨੀ ਬਿਰਹਾ ਦੇ ਵਿੱਚ ਆ ਕੇ, ਜਦੋਂ ਮਨ ਦੇ ਵਿੱਚ ਪੀੜਾ ਹੋਵੇ ਨਾ ਦਰਸ਼ਨ ਦੀਦਾਰ ਕਰਨ ਦੀ, ਤੇ ਫਿਰ ਅਸੀਂ ਪ੍ਰਮਾਤਮਾ ਨੂੰ ਅਰਦਾਸ ਬੇਨਤੀ ਕਰੀਏ ਕਿ ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਦਰਸ਼ਨ ਦੀਜੇ RAM ਦਰਸ਼ਨ ਦੀਜੇ, ਦਰਸ਼ਨ ਦੀਜੇ ਵਿਲੰਬ ਨਾ ਕੀਜੇ। ਸਾਧ ਸੰਗਤ ਜੀ, ਫਿਰ ਉਹ ਜੋ ਅਰਦਾਸ ਹੈ, ਬੇਨਤੀ ਹੈ, ਕਬੂਲ ਹੁੰਦੀ ਹੈ।
ਸਾਧ ਸੰਗਤ ਜੀ ਗਾਉਂਦੇ ਸਾਰੇ ਹੀ ਨੇ, ਚਿਰ ਪਇਓ ਦਰਸ਼ਨ ਦੇਖੈ ਮਾਧੋ, ਚਿਰ ਪਇਓ ਦਰਸ਼ਨ ਦੇਖੈ। ਪਰ ਸਾਧ ਸੰਗਤ ਜੀ ਜੋ ਅੰਦਰੋਂ ਗਾਉਂਦੇ ਨੇ, ਜਿਨ੍ਹਾਂ ਦੇ ਅੰਦਰ ਬਿਰਹਾ ਹੈ ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰ ਪੀੜਾ ਹੈ, ਜਦੋਂ ਉਹ ਗਾਉਂਦੇ ਨੇ ਨਾ, ਚਿਰ ਪਇਓ ਦਰਸ਼ਨ ਦੇਖੈ, ਦਰਸ਼ਨ ਦੀਜੇ RAM ਮੋਹਿ ਦਰਸ਼ਨ ਦੀਜੇ, ਦਰਸ਼ਨ ਦੀਜੇ ਵਿਲੰਬ ਨ ਕੀਜੇ, ਤੇ ਸਾਧ ਸੰਗਤ ਜੀ ਉਹ ਪਰਮ ਪਿਤਾ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੀ ਹੋ ਜਾਂਦੀ। ਇਹ ਸਾਧ ਸੰਗਤ ਜੀ ਜੋ ਦਿਲ ਦੀ ਪੀੜਾ ਹੈ, ਮਨ ਦੀ ਜੋ ਵਿੱਚ ਦਰਦ ਹੈ ਸਾਧ ਸੰਗਤ ਜੀ, ਜੋ ਸਾਡੇ ਅੰਦਰ ਬਿਰਹਾ ਹੈ, ਇਹ ਭਗਤੀ ਸਾਧ ਸੰਗਤ ਜੀ ਇਹ ਪ੍ਰਮਾਤਮਾ ਤੋਂ ਮਿਲਣ ਦੀ ਪਹਿਲਾਂ ਦੀ ਅਵਸਥਾ ਹੈ। ਇਹ ਸਾਧ ਸੰਗਤ ਜੀ ਜੇ ਸਾਡੇ ਅੰਦਰ ਪੀੜਾ ਆ ਗਈ ਨਾ, ਜੇ ਗੁਰਬਾਣੀ ਪੜ੍ਹਦੇ ਪੜ੍ਹਦੇ ਸਾਧ ਸੰਗਤ ਜੀ ਸਾਡੇ ਮਨ ਦੇ ਵਿੱਚੋਂ ਦਰਦ ਝਲਕ ਰਿਹਾ ਹੈ, ਪੀੜਾ ਆ ਰਹੀ ਹੈ ਭਾਈ, ਤੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ ਗੁਰਬਾਣੀ ਪੜ੍ਹਦੇ ਪੜ੍ਹਦੇ, ਤਾਂ ਸਮਝ ਲਈਏ ਸਾਧ ਸੰਗਤ ਜੀ ਕਿ ਅਵਸਥਾ ਬਣਨ ਵਾਲੀ ਹੈ। ਅਸੀਂ ਮੰਜ਼ਿਲ ਦੇ ਨੇੜੇ ਆ ਭਾਈ, ਪਰ ਸਾਧ ਸੰਗਤ ਜੀ ਦੱਸਣਾ ਕਿਸੇ ਨੂੰ ਨਹੀਂ ਹੈ, ਕਿਉਂਕਿ ਸਾਡਾ ਜੋ ਦਰਦ ਹੈ ਕੋਈ ਸਮਝ ਨਹੀਂ ਜੇ ਪਾਏਗਾ। ਕਿਉਂਕਿ ਸਾਧ ਸੰਗਤ ਜੀ ਪ੍ਰਮਾਤਮਾ ਦੇ ਨਾਮ ਤੇ ਰੋਣਾ, ਪ੍ਰਮਾਤਮਾ ਦੇ ਗੁਰੂ ਦੇ ਨਾਮ ਤੇ ਰੋਣਾ, ਸਾਧ ਸੰਗਤ ਜੀ ਗੁਰਬਾਣੀ ਪੜ੍ਹਦੇ ਪੜ੍ਹਦੇ ਰੋਣ ਲੱਗ ਜਾਣਾ, ਅੱਖਾਂ 'ਚੋਂ ਹੰਝੂ ਆ ਜਾਣੇ, ਇਹ ਸਾਧ ਸੰਗਤ ਜੀ ਪੀੜਾ ਦੀ ਨਿਸ਼ਾਨੀ ਹੈ ਕਿ ਭਾਈ ਸਾਡੀ ਜੋ ਆਤਮਾ ਹੈ ਉਹ ਪ੍ਰਮਾਤਮਾ ਦੇ ਨਾਲ ਮਿਲਣਾ ਚਾਹੁੰਦੀ ਹੈ। ਇਹ ਸੱਚ ਹੈ ਸਾਧ ਸੰਗਤ ਜੀ, ਜਦੋਂ ਗੁਰਬਾਣੀ ਪੜ੍ਹਦੇ ਪੜ੍ਹਦੇ ਸਾਡੇ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ, ਤੇ ਸਾਧ ਸੰਗਤ ਜੀ ਅਸੀਂ ਸਮਝ ਲੈਣਾ ਆ ਕਿ ਭਾਈ ਪ੍ਰਮਾਤਮਾ ਦੇ ਸਾਡੀ ਜੋ ਆਤਮਾ ਹੈ ਉਹ ਜੋਤ ਤੇ ਜੋਤ ਹੋਣਾ ਚਾਹੁੰਦੀ ਹੈ। ਅਵਸਥਾ ਬਣ ਰਹੀ ਹੈ ਸਾਧ ਸੰਗਤ ਜੀ, ਪਰ ਇਹ ਜੋ ਅਵਸਥਾ ਕਿਸੇ ਨੂੰ ਦੱਸਣੀ ਨਹੀਂ ਹੈ, ਕਿਉਂਕਿ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਇਹ ਅਵਸਥਾ ਨੂੰ ਸਮਝਣ ਵਾਸਤੇ ਜਿਸ ਦੀ ਸੇਮ ਅਵਸਥਾ ਹੋਏਗੀ, ਐਸੇ ਵਰਗੀ ਅਵਸਥਾ ਹੋਏਗੀ, ਉਹੀ ਸਾਡੇ ਜੋ ਦਰਦ ਨੂੰ ਸਮਝ ਸਕਦਾ ਹੈ। ਤਾਈਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧ ਸੰਗਤ ਜੀ ਫਰਮਾਉਂਦੇ ਨੇ, ਸੋ ਕਤ ਜਾਣੈ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ। ਕਿ ਭਾਈ ਜਿਨ੍ਹਾਂ ਦੇ ਅੰਦਰ ਦਰਦ ਹੀ ਨਹੀਂ ਹੈ ਉਹ ਦੂਜਿਆਂ ਦੀ ਪੀੜਾ ਨੂੰ ਕੀ ਸਮਝਣਗੇ? ਕਿ ਭਾਈ ਜਿਨ੍ਹਾਂ ਨੇ ਆਪਣੇ ਗੁਰੂ ਨੂੰ ਪਿਆਰ ਹੀ ਨਹੀਂ ਜੀ ਕੀਤਾ, ਜਿਨ੍ਹਾਂ ਨੇ ਗੁਰੂ ਦੇ ਵਚਨ ਹੀ ਨਹੀਂ ਮੰਨੇ ਸਾਧ ਸੰਗਤ ਜੀ, ਉਹ ਵਚਨ ਮੰਨਣ ਵਾਲਿਆਂ ਦੀ ਹਾਲਤ ਨੂੰ ਕੀ ਸਮਝਣਗੇ? ਜਿਨ੍ਹਾਂ ਨੇ ਆਪਣੇ ਗੁਰੂ ਦੇ ਨਾਲ ਪਿਆਰ ਹੀ ਨਹੀਂ ਕੀਤਾ ਸਾਧ ਸੰਗਤ ਜੀ, ਤੇ ਫਿਰ ਉਹ ਪਿਆਰ ਕਰਨ ਵਾਲੇ ਦੀ ਅਵਸਥਾ ਨੂੰ ਕਿਵੇਂ ਸਮਝਣਗੇ? ਤੇ ਭਾਈ ਜਿਨ੍ਹਾਂ ਦੇ ਮਨ 'ਚ ਹਜੇ ਵੈਰਾਗ ਨਹੀਂ ਜੇ ਆਇਆ, ਸਾਧ ਸੰਗਤ ਜੀ ਕੋਈ ਕੱਪੜੇ ਪਾ ਕੇ ਵੈਰਾਗੀ ਨਹੀਂ ਜੇ ਬਣਿਆ ਜਾਂਦਾ। ਸਤਿਗੁਰਾਂ ਨੇ ਫਰਮਾਇਆ ਭਾਈ ਵੈਰਾਗ ਇਸ ਮਨ ਦਾ ਹੁੰਦਾ ਆ। ਤੇ ਸਾਧ ਸੰਗਤ ਜੀ ਜਦੋਂ ਮਨ ਦੇ ਵਿੱਚ ਪੀੜਾ ਹੈ, ਦਿਲ ਦੇ ਵਿੱਚ ਪੀੜਾ ਹੈ, ਮਨ ਦੇ ਵਿੱਚ ਬਿਰਹਾ ਉਤਪੰਨ ਹੋ ਚੁੱਕਿਆ, ਸਾਧ ਸੰਗਤ ਜੀ ਗੁਰਬਾਣੀ ਪੜ੍ਹਦੇ, ਭਜਨ ਬੰਦਗੀ ਕਰਦੇ, ਸਿਮਰਨ ਕਰਦੇ, ਅੱਖਾਂ 'ਚੋਂ ਹੰਝੂ ਆ ਰਹੇ ਨੇ ਤੇ ਅੰਦਰੋਂ ਆਵਾਜ਼ ਆ ਰਹੀ ਹੈ ਸਾਧ ਸੰਗਤ ਜੀ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੈ। ਤਾਂ ਸਾਧ ਸੰਗਤ ਜੀ ਉਹ ਪ੍ਰਮਾਤਮਾ ਨੂੰ ਆਣਾ ਪੈਂਦਾ ਹੈ।
ਜਦੋਂ ਅੰਦਰੋਂ ਸਾਡੇ ਸਾਧ ਸੰਗਤ ਜੀ ਆਵਾਜ਼ ਆਉਂਦੀ, ਆਤਮਾ ਦੀ ਆਵਾਜ਼ ਆਉਂਦੀ ਹੈ ਸਾਧ ਸੰਗਤ ਜੀ, ਪਰਮ ਪਿਤਾ ਪ੍ਰਮਾਤਮਾ ਨੂੰ ਅੰਦਰੋਂ ਹੀ ਪ੍ਰਗਟ ਹੋਣਾ ਪੈਂਦਾ ਸਾਧ ਸੰਗਤ ਜੀ। ਤੇ ਬਿਨਾਂ ਬਿਰਹਾ ਦੇ ਸਾਧ ਸੰਗਤ ਜੀ ਕਿੰਨਾ ਵੀ ਗਾਈ ਜਾਈਏ ਦਰਸ਼ਨ ਦੀਜੇ ਰਾਮ, ਚਿਰ ਪਇਓ ਦਰਸ਼ਨ ਦੇਖੈ, ਸਾਧ ਸੰਗਤ ਜੀ ਕੋਈ ਅਸਰ ਨਹੀਂ ਜੀ ਹੋਵੇਗਾ। ਤੇ ਜਦੋਂ ਅਸੀਂ ਇਹੀ ਸ਼ਬਦ ਪਿਆਰ ਨਾਲ ਗਾਵਾਂਗੇ ਭਾਈ, ਅੰਦਰ ਬਿਰਹਾ ਹੋਏਗੀ, ਉਹ ਪਰਮ ਪਿਤਾ ਪ੍ਰਮਾਤਮਾ ਨੂੰ ਆਣਾ ਪੈਂਦਾ ਹੈ। ਤੇ ਸਤਿਗੁਰੂ ਜੀ ਅੱਜ ਇਹੀ ਸਾਧ ਸੰਗਤ ਜੀ ਅਵਸਥਾ ਨੂੰ ਬਿਆਨ ਕਰਨ ਆਏ ਨੇ। ਤੇ ਸਾਧ ਸੰਗਤ ਜੀ ਇਹ ਜੋ ਅਵਸਥਾ ਹੈ, ਇਹ ਪ੍ਰਮਾਤਮਾ ਨੂੰ ਮਿਲਣ ਤੋਂ ਪਹਿਲਾਂ ਦੀ ਅਵਸਥਾ ਹੈ। ਅੱਜ ਸਤਿਗੁਰੂ ਜੀ ਜੋ ਅਵਸਥਾ ਦਿਖਾ ਰਹੇ ਨੇ ਨਾ ਸਾਧ ਸੰਗਤ ਜੀ, ਇਹ ਉਹ ਅਵਸਥਾ ਹੈ ਕਿ ਭਾਈ ਪ੍ਰਮਾਤਮਾ ਤੋਂ ਮਿਲਣ ਦਾ ਪਹਿਲਾ ਸਟੈਪ ਹੈ, ਪ੍ਰਮਾਤਮਾ ਨੂੰ ਮਿਲਣ ਤੋਂ ਪਹਿਲਾਂ ਦੀ ਅਵਸਥਾ ਹੈ। ਜੋ ਮੋਹ ਬੇਦਨ ਕਾਸਨ ਆਖੂੰ, ਹਰ ਬਿਨ ਜੀਵਨ ਕੈਸੇ ਕਰ ਰਾਖੂੰ। ਕਿ ਹੇ ਭਾਈ, ਮੇਰੇ ਅੰਦਰ ਇੰਨੀ ਜ਼ਿਆਦਾ ਪ੍ਰਮਾਤਮਾ ਦੇ ਮਿਲਣ ਦੀ ਇੱਛਾ ਹੈ, ਅੰਦਰ ਦਰਦ ਹੈ, ਪੀੜਾ ਹੈ ਕਿ ਮੈਂ ਇਸ ਨੂੰ ਬਿਆਨ ਨਹੀਂ ਜੀ ਕਰ ਸਕਦਾ। ਤੇ ਪ੍ਰਮਾਤਮਾ ਦੇ ਬਗੈਰ ਮੇਰਾ ਜੋ ਜੀਵਨ ਹੈ ਉਹ ਵਿਅਰਥ ਜਾ ਰਿਹਾ ਹੈ, ਮੈਂ ਕਿਸ ਤਰ੍ਹਾਂ ਬਿਆਨ ਕਰਾਂ। ਜਿਵ ਤਰਸੈ ਇਕ ਦੰਗ ਬਸੇਰਾ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਬਿਰਹਿ ਤਪੈ ਤਨ ਅਧਿਕ ਜਰਾਵੈ, ਨੀਂਦ ਨ ਆਵੈ ਭੋਜਨ ਨਾ ਪਾਵੈ। ਸਾਧ ਸੰਗਤ ਜੀ ਕੇ ਸਤਿਗੁਰ ਜੀ ਅਵਸਥਾ ਬਿਆਨ ਕਰਦੇ ਨੇ ਕਿ ਹੇ ਪਰਮ ਪਿਤਾ ਪ੍ਰਮਾਤਮਾ ਜੀ, ਆਪ ਦੇ ਲਈ, ਆਪ ਦੇ ਦਰਸ਼ਨਾਂ ਦੇ ਲਈ ਮੈਂ ਤਰਸ ਰਿਹਾ ਹਾਂ। ਆਪ ਜੀ ਦੀ ਮਿਹਰ ਲਈ, ਆਪ ਜੀ ਦੇ ਆਸ਼ੀਰਵਾਦ ਦੇ ਲਈ, ਇੱਕ ਛਿੰਨ ਦਰਸ਼ ਪਾਉਣ ਲਈ ਮੈਂ ਤਰਸ ਰਿਹਾ ਹਾਂ। ਜਿਵ ਤਰਸੈ ਇੱਕ ਦੰਗ ਬਸੇਰਾ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਤੇ ਪ੍ਰਮਾਤਮਾ ਜੀ ਆਓ, ਆਪਣੇ ਸੇਵਕ ਦੀ ਸੰਭਾਲ ਕਰੋ। ਇਹ ਪ੍ਰਮਾਤਮਾ ਜੀ ਹੁਣ ਤੁਹਾਡੇ ਤੇ ਹੀ ਨਿਰਭਰ ਕਰਦਾ ਆ। ਬਿਰਹਿ ਤਪੈ ਤਨ ਅਧਿਕ ਜਰਾਵੈ, ਕਿ ਆਪ ਦੇ ਵਿਯੋਗ ਦੇ ਵਿੱਚ ਮੇਰਾ ਜੋ ਮਨ ਹੈ, ਤਨ ਹੈ, ਉਹ ਤੜਪ ਰਿਹਾ ਹੈ। ਬਿਰਹਿ ਤਪੈ ਤਨ ਅਧਿਕ ਜਰਾਵੈ, ਨੀਂਦ ਨਾ ਆਵੈ ਭੋਜਨ ਨਾ ਪਾਵੈ। ਤੇ ਸਾਧ ਸੰਗਤ ਜੀ ਸੱਚ ਹੈ, ਜਿਹਦੇ ਅੰਦਰ ਸੱਚੀ ਪ੍ਰੀਤ ਲੱਗੀ ਹੋਵੇ ਨਾ, ਫਿਰ ਉਸ ਨੂੰ ਸਾਧ ਸੰਗਤ ਜੀ ਨਾ ਭੋਜਨ ਦੀ ਪਰਵਾਹ ਰਹਿੰਦੀ, ਨਾ ਉਸ ਨੂੰ ਫਿਰ ਪਾਣੀ ਪੀਣ ਦੀ ਪਰਵਾਹ ਰਹਿੰਦੀ ਹੈ, ਨਾ ਸਾਧ ਸੰਗਤ ਜੀ ਉਸ ਨੂੰ ਨੀਂਦਾਂ ਆਉਂਦੀਆਂ ਨੇ। ਉਹ ਸੋਵੇ ਨਾ ਸੋਵੇ ਸਾਧ ਸੰਗਤ ਜੀ ਉਸ ਨੂੰ ਕੋਈ ਫਰਕ ਨਹੀਂ ਜੇ ਪੈਂਦਾ। ਇਹ ਸਾਧ ਸੰਗਤ ਜੀ ਸੱਚ ਹੈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਧ ਸੰਗਤ ਜੀ ਜਿੱਥੇ ਸੱਚਾ ਪਿਆਰ ਹੋਵੇ ਨਾ ਕਿਸੇ ਦੇ ਨਾਲ, ਉੱਥੇ ਫਿਰ ਨਾ ਭੁੱਖ ਦੇਖੀ ਜਾਂਦੀ ਹੈ, ਨਾ ਪਿਆਸ ਦੇਖੀ ਜਾਂਦੀ ਹੈ। ਤੇ ਸਾਧ ਸੰਗਤ ਜੀ ਉੱਥੇ ਫਿਰ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਭਾਈ ਕਿੰਨੇ ਸੁੱਤੇ ਆ ਤੇ ਕਿੰਨੇ ਨਹੀਂ ਸੁੱਤੇ।
ਤੇ ਸਾਧ ਸੰਗਤ ਜੀ, ਕਿਉਂਕਿ ਜੋ ਗੁਰਮੁਖ ਇਨਸਾਨ ਨੇ ਭਾਈ, ਉਹ ਦੁਨਿਆਵੀ ਨਿੰਦਾ ਤੋਂ ਉੱਠ ਚੁੱਕੇ ਨੇ। ਇਹ ਸਤਿਗੁਰੂ ਜੀ ਸਾਨੂੰ ਵੀ ਰੋਜ਼ ਜਗਾਉਂਦੇ ਨੇ ਨਾ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਨਹੀਂ ਤਾਂ ਸਾਧ ਸੰਗਤ ਜੀ, ਬਹੁਤੇ ਇਨਸਾਨ ਨੇ ਜਦੋਂ ਕਿਤੇ ਸਤਸੰਗ ਹੋਵੇ ਨਾ, ਕੋਈ ਸੰਤ ਸੰਮੇਲਨ ਹੈ, ਸਤਸੰਗ ਹੈ, ਕੀਰਤਨ ਹੈ, ਕਥਾ ਹੈ, ਸਾਧ ਸੰਗਤ ਜੀ ਉੱਥੇ ਜਾ ਕੇ ਵੀ ਪ੍ਰਸ਼ਾਦਾ ਛਕ ਕੇ ਵੀ ਸਾਧ ਸੰਗਤ ਜੀ ਉਹਦੇ ਵਿੱਚੋਂ ਕਮੀਆਂ ਕੱਢਦੇ ਰਹਿੰਦੇ ਨੇ ਕਿ ਭਾਈ ਸਬਜ਼ੀ ਦੇ ਵਿੱਚ ਨਮਕ ਘੱਟ ਹੈ, ਕਿ ਭਾਈ ਪ੍ਰਸ਼ਾਦੇ ਜੋ ਨੇ, ਜੋ ਰੋਟੀਆਂ ਨੇ, ਪ੍ਰਸ਼ਾਦੇ ਨੇ, ਭਾਈ ਸਹੀ ਪ੍ਰਕਾਰ ਨਹੀਂ ਜੇ ਪਕਾਏ ਗਏ, ਕਮੀਆਂ ਹੀ ਕੱਢਦੇ ਰਹਿੰਦੇ ਨੇ ਸਾਧ ਸੰਗਤ ਜੀ। ਤੇ ਜਿਸ ਦੇ ਅੰਦਰ ਪੀੜਾ ਹੋਵੇ ਨਾ ਸਾਧ ਸੰਗਤ ਜੀ, ਗੁਰੂ ਦੇ ਪ੍ਰਤੀ ਸੱਚਾ ਪਿਆਰ ਹੋਵੇ ਸਾਧ ਸੰਗਤ ਜੀ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਪਰਵਾਹ ਹੀ ਨਹੀਂ ਰਹਿੰਦੀ। ਉਹ ਤਾਂ ਆਪਣੇ ਗੁਰੂ ਦੇ ਦਰਸ਼ਨਾਂ ਲਈ ਆਇਆ ਹੈ, ਉਹ ਤਾਂ ਸਤਸੰਗ ਸੁਣਨ ਵਾਸਤੇ ਆਏ। ਨਹੀਂ ਤਾਂ ਸਾਧ ਸੰਗਤ ਜੀ, ਰੋਟੀ ਤਾਂ ਆਪਾਂ ਘਰੇ ਵੀ ਖਾ ਲੈਂਦੇ ਹਾਂ। ਉਹ ਪਰਮਪਿਤਾ ਪ੍ਰਮਾਤਮਾ ਦਾ ਪ੍ਰਸ਼ਾਦਾ ਸਾਧ ਸੰਗਤ ਜੀ ਘਰੇ ਵੀ ਜਦੋਂ ਅਸੀਂ ਜੈਕਾਰਾ ਲਾਉਂਦੇ ਹਾਂ ਨਾ ਗੁਰੂ ਰਵਿਦਾਸ ਮਹਾਰਾਜ ਜੀ ਦਾ, ਤੇ ਜਦੋਂ ਅਸੀਂ ਘਰੇ ਵੀ ਭੋਗ ਲਗਾਉਂਦੇ ਹਾਂ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਸਾਧ ਸੰਗਤ ਜੀ, ਉਹ ਵੀ ਲੰਗਰ ਬਣ ਜਾਂਦਾ ਹੈ। ਤੇ ਆਓ ਅਸੀਂ ਵੀ ਰੋਜ਼ ਹਰ ਰੋਜ਼ ਜਦੋਂ ਸਾਡੇ ਘਰ ਦੇ ਵਿੱਚ ਰੋਟੀ ਬਣੇ, ਸਵੇਰੇ ਨਾਸ਼ਤਾ ਬਣਦਾ ਹੈ, ਦੁਪਹਿਰੇ ਰੋਟੀ ਬਣਦੀ ਹੈ, ਰਾਤਾਂ ਨੂੰ ਰੋਟੀਆਂ ਬਣਦੀਆਂ ਨੇ ਸਾਧ ਸੰਗਤ ਜੀ, ਸ਼ਾਮਾਂ ਨੂੰ। ਤੇ ਸਾਧ ਸੰਗਤ ਜੀ, ਰੋਟੀ ਖਾਣ ਤੋਂ ਪਹਿਲਾਂ ਉਸ ਪਰਮ ਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਜਿਸ ਦੇ ਵਜ੍ਹਾ ਕਰਕੇ ਸਾਨੂੰ ਇਹ ਨਸੀਬ ਹੋ ਰਹੀ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸ਼ੁਕਰਾਨਾ ਕਰੀਏ ਸਾਧ ਸੰਗਤ ਜੀ, ਤੇ ਉਹ ਪਰਮ ਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਕਿ ਪ੍ਰਮਾਤਮਾ ਜੀ, ਆਪ ਜੀ ਦੇ ਨਾਮ ਦਾ ਹੀ ਭੋਗ ਲੱਗੇ। ਤੇ ਸਾਧ ਸੰਗਤ ਜੀ, ਅਰਦਾਸ ਬੇਨਤੀ ਕਰੀਏ ਕਿ ਜੋ ਪ੍ਰਸ਼ਾਦ ਹੈ ਜੋ ਵੀ ਖਾਵੇ, ਉਹ ਸੋਹੰਗ ਸਤਨਾਮ ਹੀ ਗਾਵੇ। ਤੇ ਸਾਧ ਸੰਗਤ ਜੀ, ਫੇਰ ਕਿਤੇ ਜਾ ਕੇ ਸਾਧ ਸੰਗਤ ਜੀ ਸਾਡੀ ਅਵਸਥਾ ਬਣਦੀ ਹੈ। ਜਦੋਂ ਅਸੀਂ ਹਰ ਚੀਜ਼ 'ਚ ਪ੍ਰਮਾਤਮਾ ਦੇਖਦੇ ਹਾਂ, ਹਰ ਚੀਜ਼ ਨੂੰ ਅਸੀਂ ਆਪਣੇ ਗੁਰੂ ਦੇ ਨਾਲ, ਪ੍ਰਮਾਤਮਾ ਦੇ ਨਾਲ ਜੋੜ ਦਿੰਦੇ ਹਾਂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਿਵ ਤਰਸੈ ਇਕ ਦੰਗ ਬਸੇਰਾ, ਕਰੋ ਸੰਭਾਲ ਤੁਮ ਸਿਰਜਨ ਮੇਰਾ। ਕਿ ਪ੍ਰਮਾਤਮਾ ਜੀ, ਹੁਣ ਇੱਕ ਪਲ ਵੀ ਮੈਥੋਂ ਰਿਹਾ ਨਹੀਂ ਜੀ ਜਾਂਦਾ ਆਪ ਜੀ ਦੇ ਦਰਸ਼ਨਾਂ ਤੋਂ ਬਗੈਰ। ਨਾ ਤਾਂ ਮੈਨੂੰ ਭੋਜਨ ਚੰਗਾ ਲੱਗਦਾ ਆ, ਨਾ ਮੈਨੂੰ ਪਾਣੀ ਚੰਗਾ ਲੱਗਦਾ ਹੈ, ਤੇ ਨਾ ਹੀ ਹੁਣ ਮੈਨੂੰ ਨੀਂਦਾਂ ਆਉਂਦੀਆਂ ਨੇ। ਬਿਰਹਿ ਤਪੈ ਤਨ ਅਧਿਕ ਜਰਾਵੈ, ਨੀਂਦ ਨਾ ਆਵੈ ਭੋਜਨ ਨਾ ਭਾਵੈ। ਤੇ ਸਾਧ ਸੰਗਤ ਜੀ, ਜੇ ਕਿਸੇ ਨੂੰ ਮਿਲਣ ਦੀ ਉਡੀਕ ਹੁੰਦੀ ਨਾ ਜਦੋਂ, ਨਾ ਫਿਰ ਇਸ ਨੂੰ ਨੀਂਦ ਆਉਂਦੀ ਹੈ, ਨਾ ਸਾਧ ਸੰਗਤ ਜੀ ਇਸ ਨੂੰ ਰੋਟੀ ਚੰਗੀ ਲੱਗਦੀ ਹੈ। ਸਖੀ ਸਹੇਲੀ ਗਰਭ ਗਹਿਲੀ, ਪਿਓ ਕੀ ਬਾਤ ਨ ਸੁਨੋ ਸਹੇਲੀ। ਮੈਰੇ ਦੁਹਾਗਨ ਅਧ ਕਰ ਜਾਨੀ, ਗਿਓ ਸੋ ਜੋਬਨ ਸਾਧ ਨ ਮਾਨੀ। ਸਾਧ ਸੰਗਤ ਜੀ, ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਕਿ ਹੇ ਸਖੀ, ਹੇ ਸਹੇਲੀ, ਹੇ ਜੀਵ ਰੂਪ ਇਸਤਰੀ। ਇਹ ਸਾਧ ਸੰਗਤ ਜੀ ਸਖੀ ਸਹੇਲੀ ਇਹ ਸਾਨੂੰ ਫਰਮਾ ਰਹੇ ਨੇ। ਗਰਬ ਗਹੇਲੀ, ਕਿ ਭਾਈ ਤੇਰੇ ਅੰਦਰ ਅਹੰਕਾਰ ਹੀ ਬੜਾ ਹੈ। ਪਿਓ ਕੀ ਬਾਤ ਨਾ ਸੁਨੋ ਸਹੇਲੀ, ਤੇ ਤੂੰ ਆਪਣੇ ਗੁਰੂ ਦੀ ਗੱਲ ਕਿਉਂ ਨਹੀਂ ਜੇ ਮੰਨਦੀ? ਇਹ ਸਾਧ ਸੰਗਤ ਜੀ, ਜਿਹੜੇ ਸਿਆਣੇ ਬੱਚੇ ਹੁੰਦੇ ਨੇ ਨਾ, ਉਹ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ, ਸਾਧ ਸੰਗਤ ਜੀ ਮਾਤਾ ਪਿਤਾ ਬੜੇ ਖੁਸ਼ ਰਹਿੰਦੇ ਨੇ। ਤੇ ਸਾਧ ਸੰਗਤ ਜੀ ਬਿਨਾਂ ਬੋਲੇ ਹੀ ਉਸ ਦੀ ਸਾਰੀ ਮਨੋਕਾਮਨਾਵਾਂ ਪੂਰੀਆਂ ਕਰ ਦਿੰਦੇ ਨੇ। ਤੇ ਜਿਹੜਾ ਬੱਚਾ ਸ਼ਰਾਰਤੀ ਹੋਵੇ, ਬੁਰੀ ਸੰਗਤ ਦੇ ਵਿੱਚ ਹੋਵੇ, ਮਾਤਾ ਪਿਤਾ ਦੀ ਗੱਲ ਨਾ ਮੰਨੇ, ਸਾਧ ਸੰਗਤ ਜੀ ਕੋਈ ਵੀ ਵਸਤੂ ਦਵਾਣੀ ਹੋਵੇ ਨਾ, ਤਾਂ ਮਾਤਾ ਪਿਤਾ ਵੀ ਸੋਚ ਸਮਝ ਕੇ ਸਾਧ ਸੰਗਤ ਜੀ ਕਦਮ ਚੱਕਦੇ ਨੇ ਕਿ ਭਾਈ ਸਾਡਾ ਜੋ ਬੱਚਾ ਸ਼ਰਾਰਤੀ ਹੈ, ਬੁਰੀ ਸੰਗਤ ਦੇ ਵਿੱਚ ਹੈ, ਕਿਤੇ ਇਹ ਨਾ ਹੋਵੇ ਕਿ ਭਾਈ ਇਸ ਨੂੰ ਇਹ ਵਸਤੂ ਦਵਾਈਏ ਤੇ ਹੋਰ ਵਿਗੜ ਜਾਵੇ। ਤੇ ਸਾਧ ਸੰਗਤ ਜੀ ਜਿਹੜਾ ਬੱਚਾ ਆਪਣੀ ਮਾਤਾ ਪਿਤਾ ਦੀ ਆਗਿਆ ਦੇ ਵਿੱਚ ਸਮਝਦਾਰ ਹੈ, ਸਾਧ ਸੰਗਤ ਜੀ ਉਹ ਮਾਤਾ ਪਿਤਾ ਵੀ ਬਿਨ ਬੋਲਿਆਂ ਸਭ ਕੁਝ ਜਾਣਦਾ। ਉਹ ਪ੍ਰਮਾਤਮਾ ਵੀ ਐਸੇ ਪ੍ਰਕਾਰ ਹੈ ਸਾਧ ਸੰਗਤ ਜੀ, ਉਹ ਸਾਡੇ ਮਨ ਦੀ ਅਵਸਥਾ ਨੂੰ ਜਾਣਦਾ ਹੈ, ਸਾਡੀਆਂ ਝੋਲੀਆਂ ਨੂੰ ਜਾਣਦਾ ਹੈ ਸਾਧ ਸੰਗਤ ਜੀ ਕਿ ਸਾਡੀ ਝੋਲੀ ਕਿੰਨੀ ਕੁ ਹੈ, ਕਿੰਨਾ ਕੁ ਅਸੀਂ ਸੰਭਾਲ ਸਕਦੇ ਹਾਂ ਸਾਧ ਸੰਗਤ ਜੀ। ਤੇ ਸਤਿਗੁਰੂ ਜੀ ਸਾਡੇ ਅੰਦਰ ਦੇ ਅਹੰਕਾਰ ਨੂੰ ਵੀ ਜਾਣਦੇ ਨੇ। ਕਿ ਸਾਧ ਸੰਗਤ ਜੀ ਜ਼ਰੂਰੀ ਨਹੀਂ ਹੈ ਕਿ ਭਾਈ ਅਰਦਾਸ ਬੇਨਤੀ ਕਰੀਏ ਫਿਰ ਹੀ ਉਸ ਪ੍ਰਮਾਤਮਾ ਤੱਕ ਪਹੁੰਚਦੀ ਹੈ। ਸਾਧ ਸੰਗਤ ਜੀ ਬਿਨ ਬੋਲਿਆਂ ਸਭ ਕੁਝ ਜਾਣਦਾ, ਸਾਡੀਆਂ ਜ਼ਰੂਰਤਾਂ ਬਿਨਾਂ ਬੋਲੇ ਹੀ ਪੂਰੀ ਕਰ ਦਿੰਦਾ ਹੈ। ਤੇ ਸਾਧ ਸੰਗਤ ਜੀ ਜਦੋਂ ਸਾਨੂੰ ਕੁਝ ਹੋਰ ਚਾਹੀਦਾ ਹੋਵੇ ਨਾ, ਫਿਰ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਤੇ ਉਹ ਪ੍ਰਮਾਤਮਾ ਸੱਚੀ ਅਰਦਾਸ ਬੇਨਤੀ ਨੂੰ ਸੱਚੇ ਮਨ ਦੇ ਨਾਲ ਕਬੂਲਦਾ ਹੈ। ਸਾਧ ਸੰਗਤ ਜੀ ਜਿਹੜੀ ਅਰਦਾਸ ਸੱਚੇ ਮਨੋਂ ਆਉਂਦੀ ਹੈ। ਇਹ ਸਤਿਗੁਰ ਜੀ ਫਰਮਾਉਂਦੇ ਨੇ, ਹੇ ਸਖੀ ਸਹੇਲੀ, ਜਿੰਨਾ ਚਿਰ ਤੇਰੇ ਅੰਦਰ ਅਹੰਕਾਰ ਹੈ ਤੈਨੂੰ ਪਤੀ ਪਰਮਾਤਮਾ ਦੀ ਗੱਲ ਭਾਉਂਦੀ ਨਹੀਂ। ਇਹ ਸੱਚੇ ਸਾਧ ਸੰਗਤ ਜੀ ਜਦੋਂ ਅਸੀਂ ਨਿਮਾਣਤਾ ਦੇ ਨਾਲ ਸਤਸੰਗ 'ਚ ਬੈਠਦੇ ਹਾਂ, ਜਦੋਂ ਗੁਰੂ ਦੇ ਨਾਲ ਸਾਡਾ ਪਿਆਰ ਹੋਵੇ ਨਾ, ਗੁਰੂ ਦੇ ਵਚਨ ਵੀ ਚੰਗੇ ਲੱਗਦੇ ਨੇ। ਸਾਧ ਸੰਗਤ ਜੀ ਦੇਖਿਆ ਹੈ ਨਾ, ਗੁਰਬਾਣੀ ਬਹੁਤੀ ਦੁਨੀਆ ਪੜ੍ਹਦੀ ਹੈ। ਸਾਧ ਸੰਗਤ ਜੀ ਜਦੋਂ ਗੁਰਾਂ ਦੇ ਗੁਰਪੁਰਬ ਆਉਂਦੇ ਨੇ, ਪ੍ਰਕਾਸ਼ ਉਤਸਵ ਆਉਂਦੇ ਨੇ, ਬਹੁਤੀ ਦੁਨੀਆ ਗੁਰਾਂ ਦੇ ਸ਼ਬਦ ਗਾਉਂਦੀ ਹੈ। ਪਰ ਸਾਧ ਸੰਗਤ ਜੀ ਗੁਰੂ ਦੇ ਵਚਨ ਕੋਈ ਵਿਰਲਾ ਹੀ ਹੈ ਜੋ ਮੰਨਦਾ ਹੈ। ਸ਼ਬਦ ਪੜ੍ਹਨਾ, ਗੁਰਬਾਣੀ ਪੜ੍ਹਨਾ ਇੱਕ ਅਲੱਗ ਗੱਲ ਹੈ ਸਾਧ ਸੰਗਤ ਜੀ, ਤੇ ਗੁਰਬਾਣੀ ਤੇ ਅਮਲ ਕਰਨਾ ਇਹ ਦੂਸਰੀ ਗੱਲ ਹੈ। ਤੇ ਸਤਿਗੁਰੂ ਜੀ ਪਤਾ ਕੀ ਫਰਮਾਉਂਦੇ ਨੇ? ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਕਿ ਭਾਈ ਪੂਰਾ ਉਹ ਹੈ। ਸਾਧ ਸੰਗਤ ਜੀ ਮਰ ਕੇ ਕੋਈ ਪੂਰਾ ਨਹੀਂ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਭਾਈ ਉਹ ਪੂਰਾ ਹੋ ਗਿਆ ਆ। ਸਾਧ ਸੰਗਤ ਜੀ ਪੂਰਾ ਉਹ ਹੈ ਜੋ ਗੁਰੂ ਦੇ ਵਚਨ ਮੰਨਦਾ ਹੈ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਤੇ ਸਾਧ ਸੰਗਤ ਜੀ ਉਹੀ ਇਨਸਾਨ ਪੂਰਾ ਹੈ ਜੋ ਗੁਰੂ ਦੇ ਵਚਨ ਮੰਨਦਾ ਹੈ। ਸਾਧ ਸੰਗਤ ਜੀ ਬਾਣੀ ਆਪਾਂ ਭਾਵੇਂ ਸਾਰੀ ਉਮਰ ਪੜ੍ਹਦੇ ਰਹੀਏ, ਤੇ ਸਾਧ ਸੰਗਤ ਜੀ ਜੇ ਸਾਡੇ ਮਨ 'ਚ ਲਾਲਚ ਹੀ ਨਾ ਜਾਵੇ, ਸਾਡੇ ਮਨ ਦੇ ਵਿੱਚ ਦਵੈਸ਼ ਹੀ ਨਾ ਖਤਮ ਹੋਵੇ, ਅਸੀਂ ਗੁਰੂ ਦੇ ਵਚਨ ਹੀ ਨਾ ਮੰਨੀਏ ਸਾਧ ਸੰਗਤ ਜੀ, ਫਿਰ ਵੀ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ 'ਚ ਫਸੇ ਰਹੀਏ, ਫਿਰ ਸਾਧ ਸੰਗਤ ਜੀ ਗੁਰਬਾਣੀ ਪੜ੍ਹਨ ਦਾ ਕੀ ਫਾਇਦਾ?
ਸਾਧ ਸੰਗਤ ਜੀ, ਗੁਰਬਾਣੀ ਇਸ ਜਗ ਮੈਂ ਚਾਨਣ ਸਾਨੂੰ ਰਸਤਾ ਦਿਖਾਉਂਦੀ ਹੈ ਤੇ ਸਾਧ ਸੰਗਤ ਜੀ, ਉਸ ਰਸਤੇ ਤੇ ਆਪਾਂ ਚੱਲਣਾ ਆ, ਕੋਸ਼ਿਸ਼ ਕਰਨੀ ਹੈ। ਸਾਧ ਸੰਗਤ ਜੀ, ਪਹਿਲਾਂ ਡਗਮਗਾਵਾਂਗੇ, ਮਨ ਭਟਕੇਗਾ ਸਾਧ ਸੰਗਤ ਜੀ, ਪਰ ਹੌਲੀ ਹੌਲੀ ਉਹ ਪਰਮ ਪਿਤਾ ਪ੍ਰਮਾਤਮਾ ਕਿਰਪਾ ਕਰੇਗਾ ਸਾਧ ਸੰਗਤ ਜੀ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਆਪਣੇ ਅੰਦਰ ਅਹੰਕਾਰ ਖਤਮ ਕਰ। ਤੂੰ ਆਪਣੇ ਗੁਰੂ ਦੀ ਗੱਲ ਨਹੀਂ ਜੇ ਮੰਨਦਾ, ਗੁਰੂ ਨੂੰ ਗੁਰੂ ਵੀ ਕਹਿਣਾ ਆ ਤੇ ਭਾਈ ਗੁਰੂ ਦੇ ਵਚਨ ਵੀ ਨਹੀਂ ਮੰਨਦਾ। ਸਖੀ ਸਹੇਲੀ ਗਰਭ ਗਹੇਲੀ, ਪਿਓ ਕੀ ਬਾਤ ਨਾ ਸੁਨੋ ਸਹੇਲੀ। ਕਿ ਭਾਈ ਆਪਣੇ ਪਤੀ ਪ੍ਰਮਾਤਮਾ ਦੀ ਗੱਲ ਕਿਉਂ ਨਹੀਂ ਜੇ ਮੰਨਦੀ? ਤੇ ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰ ਅਹੰਕਾਰ ਹੁੰਦਾ ਹੈ ਨਾ, ਜਿਨ੍ਹਾਂ ਪਤਨੀਆਂ ਦੇ ਅੰਦਰ, ਪਤੀਆਂ ਦੇ ਅੰਦਰ, ਸਾਧ ਸੰਗਤ ਜੀ, ਉਹਨਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ। ਸੈਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸਖ ਰਲੀਆਂ ਮਾਨੈ। ਸਾਧ ਸੰਗਤ ਜੀ, ਜੋ ਅਹੰਕਾਰ ਛੱਡ ਦਿੰਦੀਆਂ ਨੇ, ਚਾਹੇ ਫਿਰ ਉਹ ਪਤੀ ਹੈ ਭਾਈ ਪਤਨੀ ਹੈ। ਇੱਥੇ ਜੀਵ ਇਸਤਰੀ ਦੀ ਗੱਲ ਕੀਤੀ ਹੈ ਤੇ ਫਿਰ ਚਾਹੇ ਮਰਦ ਹੈ ਚਾਹੇ ਔਰਤ ਹੈ, ਅਸੀਂ ਸਾਰੇ ਹੀ ਜੀਵ ਇਸਤਰੀਆਂ ਨੇ ਭਾਈ। ਤੇ ਜੋ ਅਹੰਕਾਰ ਛੱਡ ਦਿੰਦਾ ਸਾਧ ਸੰਗਤ ਜੀ, ਉਹ ਪ੍ਰਮਾਤਮਾ ਦੇ ਨਾਲ ਸੱਚੀ ਪ੍ਰੀਤ ਦਾ ਆਨੰਦ ਮਾਣਦਾ ਹੈ। ਸਾਧ ਸੰਗਤ ਜੀ, ਇਹ ਗੱਲ ਸੰਸਾਰ ਦੇ ਵਿੱਚ ਵੀ ਲਾਗੂ ਹੁੰਦੀ ਹੈ। ਜਿਨ੍ਹਾਂ ਘਰਾਂ ਦੇ ਵਿੱਚ ਪਤੀ ਨੂੰ ਅਹੰਕਾਰ ਹੈ, ਪਤਨੀ ਨਾਲ ਕਲੇਸ਼ ਰਹੇਗਾ। ਅਗਰ ਪਤਨੀ ਨੂੰ ਹੰਕਾਰ ਹੈ ਸਾਧ ਸੰਗਤ ਜੀ ਆਪਣੇ ਆਪ ਤੇ, ਕਿਸੇ ਵੀ ਚੀਜ਼ ਤੇ ਘਰ 'ਚ ਕਲੇਸ਼ ਰਹੇਗਾ। ਅਗਰ ਸੱਸ ਨੂੰ ਅਹੰਕਾਰ ਆਪਣੇ ਆਪ ਤੇ ਕਿ ਮੇਰੀ ਨੂੰਹ ਰਾਣੀ ਨੂੰ ਕੁਝ ਪਤਾ ਹੀ ਨਹੀਂ ਹੈ ਭਾਈ, ਅਗਰ ਨੂੰਹ ਰਾਣੀ ਨੂੰ ਹੰਕਾਰ ਹੈ ਕਿ ਮੇਰੀ ਸੱਸ ਨੂੰ ਕੁਝ ਨਹੀਂ ਜੇ ਪਤਾ, ਭਾਈ ਹੰਕਾਰ ਇਹ ਘਰ 'ਚ ਕਲੇਸ਼ ਪੈਦਾ ਕਰਦਾ ਹੈ। ਤੇ ਸਾਧ ਸੰਗਤ ਜੀ, ਜਿੱਥੇ ਅਹੰਕਾਰ ਖਤਮ ਹੋ ਜਾਂਦਾ ਆ, ਸਾਧ ਸੰਗਤ ਜੀ, ਉੱਥੇ ਹੀ ਪ੍ਰਮਾਤਮਾ ਦਾ ਵਾਸਾ ਆ। ਉੱਥੋਂ ਹੀ ਸਾਨੂੰ ਆਪਣੇ ਅੰਦਰੋਂ ਜੋਤ ਦਿਖਣਾ ਸ਼ੁਰੂ ਹੋ ਜਾਂਦੀ ਹੈ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਹੰਕਾਰ ਛੱਡਾਂਗੇ, ਫਿਰ ਹੀ ਪ੍ਰਮਾਤਮਾ ਦੀ ਸਾਧ ਸੰਗਤ ਜੀ ਇਹ ਜੋ ਬਾਜੀਗਰ ਕੀ ਬਾਜੀ ਕਰਨ ਸਭ ਕੋ ਕੌਤਕ ਆਵੇ, ਫਿਰ ਹੀ ਸਾਧ ਸੰਗਤ ਜੀ ਬਾਜੀਗਰ ਦੀ ਬਾਜੀਆਂ ਸਮਝ ਪਾਵਾਂਗੇ। ਤੇ ਆਓ ਸਾਧ ਸੰਗਤ ਜੀ, ਆਪਣੇ ਅੰਦਰ ਦੇ ਅਹੰਕਾਰ ਨੂੰ ਛੱਡੀਏ। ਸਤਿਗੁਰੂ ਜੀ ਅੱਜ ਫਰਮਾਉਂਦੇ ਨੇ, ਸਖੀ ਸਹੇਲੀ ਗਰਭ ਗਹੇਲੀ, ਪਿਓ ਕੀ ਬਾਤ ਨਾ ਸੁਨੋ ਸਹੇਲੀ, ਮੈਰੇ ਦੁਹਾਗਨ ਅਧਿਕਰ ਜਾਨੀ, ਗਿਓ ਸੋ ਜੋਬਨ ਸਾਧ ਨ ਮਾਨੀ। ਤੇ ਸਾਧ ਸੰਗਤ ਜੀ, ਬਚਪਨ ਚਲਾ ਜਾਂਦਾ, ਜਵਾਨੀ ਚਲੀ ਜਾਂਦੀ ਹੈ ਤੇ ਸਾਧ ਸੰਗਤ ਜੀ ਬੁਢਾਪੇ 'ਚ ਫਿਰ ਬਹੁਤ ਔਖੀ ਗੱਲ ਬਣਦੀ ਹੈ। ਸਾਧ ਸੰਗਤ ਜੀ, ਜਿਵੇਂ ਛੋਟੀ ਛੋਟੀ ਲੱਕੜੀਆਂ ਹੁੰਦੀਆਂ ਨੇ ਨਾ, ਬਰੀਕ ਬਰੀਕ, ਉਸ ਨੂੰ ਅੱਗ ਲਾਣੀ ਬਹੁਤ ਸੌਖੀ ਹੈ ਸਾਧ ਸੰਗਤ ਜੀ, ਤੇ ਵੱਡੀਆਂ ਵੱਡੀਆਂ ਜੋ ਲੱਕੜਾਂ ਨੇ ਨਾ ਭਾਈ, ਉਸ ਨੂੰ ਅੱਗ ਲਾਣੀ ਬਹੁਤ ਔਖੀ ਹੈ। ਸਾਧ ਸੰਗਤ ਜੀ, ਬਚਪਨ ਦੇ ਵਿੱਚ ਜੋ ਮਨ ਹੈ ਬਿਲਕੁਲ ਸਾਡਾ ਸਾਫ਼ ਹੁੰਦਾ ਹੈ। ਤੇ ਜੇ ਮਾਤਾ ਪਿਤਾ ਉਸ ਵੇਲੇ, ਜਿਵੇਂ ਬਾਬਾ ਫਰੀਦ, ਸਤਿਗੁਰ ਬਾਬਾ ਫਰੀਦ ਮਹਾਰਾਜ ਜੀ ਦੇ ਮਾਤਾ ਜੀ ਨੇ ਉਹਨਾਂ ਦੇ ਅੰਦਰ ਸਾਧ ਸੰਗਤ ਜੀ ਪ੍ਰਮਾਤਮਾ ਦੇ ਨਾਮ ਦਾ ਬੂਟਾ ਲਾਇਆ। ਇਹ ਮਾਤਾ ਪਿਤਾ ਨੂੰ ਚਾਹੀਦਾ ਕਿ ਭਾਈ ਬੱਚਿਆਂ ਨੂੰ ਪੜ੍ਹਾਓ ਲਿਖਾਓ, ਸਕੂਲ ਭੇਜੋ, ਕਾਲਜ ਭੇਜੋ, ਪਰ ਨਾਲ ਨਾਲ ਗੁਰਬਾਣੀ ਦਾ ਗਿਆਨ ਵੀ ਦਿਓ। ਬਚਪਨ ਦੇ ਵਿੱਚ ਹੀ ਸਾਧ ਸੰਗਤ ਜੀ ਅਸੀਂ ਗੁਰਬਾਣੀ ਦਾ ਸਤਸੰਗ ਦਾ ਬੂਟਾ ਲਾ ਦਈਏ। ਤੇ ਗੁਰਬਾਣੀ ਸਾਨੂੰ ਕੀ ਸਿਖਾਉਂਦੀ ਹੈ ਸਾਧ ਸੰਗਤ ਜੀ? ਕਿ ਭਾਈ ਵਹਿਮ ਭਰਮ ਅਡੰਬਰ ਪਖੰਡ ਤੋਂ ਬਚੋ।
ਆਪਣੇ ਆਪ ਨੂੰ ਸ਼ਿਕਸ਼ਿਤ ਕਰੋ, ਪੜ੍ਹੋ ਲਿਖੋ, ਕਾਮਯਾਬ ਹੋ, ਸਮਾਜ ਦੀ ਸੇਵਾ ਕਰੋ, ਮਾਤਾ ਪਿਤਾ ਦੀ ਸੇਵਾ ਕਰੋ, ਜੀਭਾਂ ਨਾਲ ਪਰਮਾਤਮਾ ਦਾ ਸਿਮਰਨ ਕਰੋ। ਉਹ ਸਾਰੀ ਦੁਨੀਆ ਦਾ ਮਾਲਕ ਸਾਡੇ ਅੰਦਰ ਬੈਠਾ ਹੈ, ਬੁਰੇ ਕਰਮਾਂ ਤੋਂ ਬਚੋ। ਇਹ ਗੁਰਬਾਣੀ ਸਾਨੂੰ ਸੱਚ ਦਾ ਰਸਤਾ ਹੀ ਦਿਖਾਉਂਦੀ ਸਾਧ ਸੰਗਤ ਜੀ, ਕੋਈ ਬੁਰਾ ਕੰਮ ਨਹੀਂ ਜੀ ਸਿਖਾਉਂਦੀ। ਤੇ ਸਾਧ ਸੰਗਤ ਜੀ, ਬੇਖੌਫ ਹੋ ਕੇ, ਨਿਡਰ ਹੋ ਕੇ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ। ਇਹ ਗੁਰਬਾਣੀ ਸਾਧ ਸੰਗਤ ਜੀ, ਨਹੀਂ ਤਾਂ ਅੱਜ ਦਾ ਮਾਹੌਲ ਜੋ ਹੈ ਸਾਧ ਸੰਗਤ ਜੀ, ਬੱਚੇ ਪੜ੍ਹ ਲਿਖ ਤਾਂ ਰਹੇ ਨੇ, ਪਰ ਸਾਧ ਸੰਗਤ ਜੀ ਜੋ ਨੈਤਿਕਤਾਵਾਂ ਨੇ, ਚੰਗੇ ਗੁਣ ਨੇ, ਉਸ ਤੋਂ ਦੂਰ ਜਾ ਰਹੇ ਨੇ ਸਾਧ ਸੰਗਤ ਜੀ। ਅੱਜ ਬੱਚਿਆਂ ਦੇ ਤਲਾਕ ਬੜੇ ਹੋ ਰਹੇ ਨੇ, ਘਰ ਦੇ ਵਿੱਚ ਕਲੇਸ਼ ਬਹੁਤ ਹੈ, ਨਸ਼ਾ ਬਹੁਤ ਹੋ ਚੁੱਕਿਆ ਹੈ। ਕਿਸ ਲਈ ਸਾਧ ਸੰਗਤ ਜੀ? ਅਸੀਂ ਗੁਰਬਾਣੀ ਤੋਂ ਦੂਰ ਜਾ ਰਹੇ ਹਾਂ, ਸਤਸੰਗ ਕੀਰਤਨ ਕਥਾ ਤੋਂ ਦੂਰ ਜਾ ਰਹੇ ਹਾਂ। ਸਾਧ ਸੰਗਤ ਜੀ, ਚੰਗੀ ਗੱਲ ਅਸੀਂ ਬੱਚਿਆਂ ਨੂੰ ਸਕੂਲ ਕਾਲਜ 'ਚ ਪੜ੍ਹਾ ਕੇ ਕਾਮਯਾਬ ਕਰਨਾ ਹੈ, ਪਰ ਸਾਧ ਸੰਗਤ ਜੀ ਜਿਨ੍ਹਾਂ ਦੇ ਵਿੱਚ ਨਾਮ ਸ਼ਬਦ ਨਾ ਹੋਵੇ ਨਾ, ਸਤਸੰਗ ਨਾ ਹੋਵੇ, ਵੱਡੇ ਵੱਡੇ ਅਫਸਰ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਵੱਡੇ ਵੱਡੇ ਲੋਕ ਸਾਧ ਸੰਗਤ ਜੀ ਗਲਤ ਕੰਮ ਕਰਦੇ ਫੜੇ ਜਾਂਦੇ ਨੇ। ਤੇ ਇਹੀ ਲਾਹਾ ਹੈ ਸਾਧ ਸੰਗਤ ਜੀ, ਸਤਿਗੁਰਾਂ ਨੇ ਫਰਮਾਇਆ ਨਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ, ਕਿ ਭਾਈ ਸਤਸੰਗ ਦੇ ਵਿੱਚ ਆ, ਤੇਰਾ ਜੀਵਨ ਸਫਲ ਹੋਵੇਗਾ, ਤੈਨੂੰ ਚੰਗੀਆਂ ਚੰਗੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ, ਭਾਈ ਪਾਵਨ ਪਵਿੱਤਰ ਪਾਕ ਗੱਲਾਂ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ। ਤੇ ਸਾਧ ਸੰਗਤ ਜੀ, ਨਹੀਂ ਤਾਂ ਜਵਾਨੀ ਚਲੀ ਗਈ, ਬੁਢਾਪੇ 'ਚ ਗੱਲ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ। ਤੇ ਆਓ ਅਸੀਂ ਵੀ ਸੰਤਾਂ ਦੀ ਸਿੱਖਿਆ ਤੇ ਚੱਲੀਏ। ਤੂੰ ਦਾਨਾ ਸਾਈਂ ਸਾਹਿਬ ਮੇਰਾ, ਖਿਦਮਤਗਾਰ ਬੰਦਾ ਮੈਂ ਤੇਰਾ, ਕਹਿ ਰਵਿਦਾਸ ਅੰਦੇਸਾ ਯਹੀ, ਬਿਨ ਦਰਸ਼ਨ ਕਿਉ ਜੀਵੈ ਸਨੇਹੀ। ਸਾਧ ਸੰਗਤ ਜੀ ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਹੇ ਪਰਮਪਿਤਾ ਪਰਮਾਤਮਾ ਜੀ, ਤੂੰ ਦਾਨਾ ਸਾਈਂ ਸਾਹਿਬ ਮੇਰਾ, ਖਿਦਮਤਗਾਰ ਬੰਦਾ ਮੈਂ ਤੇਰਾ। ਆਪ ਸਾਰਿਆਂ ਦੇ ਦਿਲ ਦੀ ਗੱਲ ਸਮਝਣ ਵਾਲੇ, ਆਪ ਸਾਰੀ ਦੁਨੀਆ ਦੇ ਮਾਲਿਕ ਹੋ, ਤੇ ਪਰਮਪਿਤਾ ਪਰਮਾਤਮਾ ਜੀ ਖਿਦਮਤਗਾਰ ਬੰਦਾ ਮੈਂ ਤੇਰਾ, ਤੇ ਮੈਂ ਆਪ ਜੀ ਦਾ ਦਾਸ ਹਾਂ, ਆਪ ਜੀ ਦੀ ਸੇਵਾ ਸਿਮਰਨ ਕਰਨ ਵਾਲਾ ਹਾਂ। ਕਹਿ ਰਵਿਦਾਸ ਅੰਦੇਸਾ ਯਹੀ, ਬਿਨ ਦਰਸ਼ਨ ਕਿਉ ਜੀਵੈ ਸਨੇਹੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਕਥਨ ਕਰਦੇ ਨੇ ਕਿ ਪਰਮਪਿਤਾ ਪਰਮਾਤਮਾ ਜੀ, ਮੇਰੇ ਮਨ ਦੇ ਵਿੱਚ ਇੱਕ ਡਰ ਹੈ ਕਿ ਇਸ ਜੀਵਨ ਦੇ ਵਿੱਚ ਆਪ ਜੀ ਦੇ ਦਰਸ਼ਨ ਹੋਣਗੇ ਜਾਂ ਨਹੀਂ ਹੋਣਗੇ, ਤੇ ਜੇਕਰ ਦਰਸ਼ਨ ਨਹੀਂ ਜੇ ਹੁੰਦੇ, ਮੇਰਾ ਜੋ ਜੀਵਨ ਆ ਉਹ ਵਿਅਰਥ ਚਲਾ ਜਾਵੇਗਾ, ਮੈਂ ਕਿਸ ਪ੍ਰਕਾਰ ਜੀਵਾਂਗਾ। ਕਹਿ ਰਵਿਦਾਸ ਅੰਦੇਸਾ ਯਹੀ, ਬਿਨ ਦਰਸ਼ਨ ਕਿਉ ਜੀਵੈ ਸਨੇਹੀ। ਪ੍ਰਮਾਤਮਾ ਜੀ, ਮੈਂ ਆਪ ਜੀ ਦੇ ਦਰਸ਼ਨਾਂ ਤੋਂ ਬਗੈਰ ਨਹੀਂ ਜੇ ਰਹਿ ਸਕਦਾ। ਇਸ ਲਈ ਸਾਧ ਸੰਗਤ ਜੀ, ਸਤਿਗੁਰਾਂ ਦੇ ਅੰਦਰੋਂ ਆਵਾਜ਼ ਆਉਂਦੀ ਕਿ ਭਾਈ ਸਾਡਾ ਜੋ ਜੀਵਨ ਦਾ ਮਕਸਦ ਹੈ ਉਹ ਮਨੁੱਖਤਾ ਦਾ ਭਲਾ ਕਰਨਾ ਹੈ, ਸੱਚ ਦੇ ਮਾਰਗ ਤੇ ਚੱਲਣਾ ਹੈ। ਸਾਡਾ ਜੋ ਮਕਸਦ ਹੈ ਸਾਧ ਸੰਗਤ ਜੀ ਇਸ ਜੀਵਨ ਦੇ ਵਿੱਚ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਾਧ ਸੰਗਤ ਜੀ, ਪ੍ਰਮਾਤਮਾ ਨੇ ਦੇਹ ਬਖਸ਼ੀ ਹੈ, ਇਹ ਸਰੀਰ ਬਖਸ਼ਿਆ ਆ ਉਹ ਪਰਮਪਿਤਾ ਪ੍ਰਮਾਤਮਾ ਦੀ ਪ੍ਰਾਪਤੀ ਲਈ। ਤੇ ਸਾਧ ਸੰਗਤ ਜੀ, ਜੇ ਸਾਨੂੰ ਬ੍ਰਹਮ ਗਿਆਨ ਨਹੀਂ ਜੇ ਪ੍ਰਾਪਤ ਹੁੰਦਾ, ਸਾਨੂੰ ਸੱਚ ਦਾ ਗਿਆਨ ਨਹੀਂ ਜੇ ਪ੍ਰਾਪਤ ਹੁੰਦਾ ਇਸ ਜੀਵਨ ਦੇ ਵਿੱਚ, ਸਾਡਾ ਜੋ ਜੀਵਨ ਉਹ ਵਿਅਰਥ ਚਲਾ ਜਾਵੇਗਾ। ਤੇ ਸਾਈਓ ਸਾਧ ਸੰਗਤ ਜੀ, ਸਤਿਗੁਰੂ ਜੀ ਬਾਰ-ਬਾਰ ਸਾਨੂੰ ਸਮਝਾਉਂਦੇ ਨੇ ਕਿ ਭਾਈ ਆਪਣੇ ਅੰਦਰੋਂ ਦਿਲ ਦੇ ਨਾਲ ਪ੍ਰੀਤ ਕਰੋ। ਸਾਧ ਸੰਗਤ ਜੀ, ਇਹ ਬਾਹਰੋਂ ਪ੍ਰੀਤ ਨਹੀਂ ਜੇ ਕਰਨੀ, ਆਪਣੇ ਗੁਰੂ ਦੇ ਨਾਲ, ਮਿਸ਼ਨ ਦੇ ਨਾਲ, ਗੁਰਬਾਣੀ ਦੇ ਨਾਲ, ਪਰਮਪਿਤਾ ਪ੍ਰਮਾਤਮਾ ਦੇ ਨਾਲ। ਤੇ ਭਾਈ ਜਿੱਥੇ ਸੱਚੀ ਪ੍ਰੀਤ ਹੋਵੇ ਉਹ ਪਰਮਪਿਤਾ ਪ੍ਰਮਾਤਮਾ ਨੂੰ ਆਉਣਾ ਪੈਂਦਾ ਹੈ। ਸਾਧ ਸੰਗਤ ਜੀ, ਪ੍ਰਮਾਤਮਾ ਸਾਡੇ ਕੋਈ ਪੈਸਿਆਂ ਦਾ ਲਾਲਚੀ ਨਹੀਂ ਹੈ, ਭੁੱਖਾ ਨਹੀਂ ਹੈ ਉਹ। ਸਾਧ ਸੰਗਤ ਜੀ, ਜੋ ਸਾਰੇ ਸੰਸਾਰ ਨੂੰ ਚਲਾ ਸਕਦਾ ਆ, ਕਿ ਭਾਈ ਉਹ ਕੁਝ ਹਜ਼ਾਰ ਲੱਖ ਦੇ ਨਾਲ ਖੁਸ਼ ਹੋ ਜਾਵੇਗਾ। ਸਾਧ ਸੰਗਤ ਬਿਨਾ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਸਾਧ ਸੰਗਤ ਜੀ, ਉਸ ਨੂੰ ਭਾਵਨਾ ਚਾਹੀਦੀ ਹੈ, ਪ੍ਰਮਾਤਮਾ ਨੂੰ ਪਾਉਣ ਵਾਸਤੇ ਸੱਚੀ ਸ਼ਰਧਾ ਚਾਹੀਦੀ। ਸਾਧ ਸੰਗਤ ਜੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸਾਚੀ ਪ੍ਰੀਤਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸਾਧ ਸੰਗਤ ਜੀ, ਪ੍ਰਮਾਤਮਾ ਪੈਸਿਆਂ ਨਾਲ ਖੁਸ਼ ਨਹੀਂ ਹੁੰਦਾ, ਪਰ ਜੇ ਉਹਨਾਂ ਪੈਸਿਆਂ ਦੇ ਨਾਲ ਕਿਸੇ ਦਾ ਭਲਾ ਕਰ ਦਈਏ ਨਾ ਸਾਧ ਸੰਗਤ ਜੀ, ਕਿਸੇ ਨੂੰ ਭੁੱਖੇ ਨੂੰ ਰੋਟੀ ਖਵਾ ਦਈਏ, ਕਿਸੇ ਨੂੰ ਰੁਜ਼ਗਾਰ ਦੇ ਦਈਏ, ਕਿਸੇ ਨੂੰ ਸਿੱਖਿਆ ਦੇ ਦਈਏ, ਸਾਧ ਸੰਗਤ ਜੀ, ਕੋਈ ਬੱਚਾ ਪੜ੍ਹਨਾ ਚਾਹੁੰਦਾ ਪੈਸਾ ਨਹੀਂ ਹੈ, ਪੜ੍ਹਾ ਦਈਏ, ਕਿਸੇ ਗਰੀਬ ਦਾ ਸਾਧ ਸੰਗਤ ਜੀ ਇਲਾਜ ਹੈ, ਉਸ ਕੋਲ ਪੈਸੇ ਨਹੀਂ ਹੈ, ਬਿਮਾਰ ਹੈ, ਉਸ ਦਾ ਇਲਾਜ ਕਰਾ ਦਈਏ, ਪ੍ਰਮਾਤਮਾ ਬੜਾ ਖੁਸ਼ ਹੁੰਦਾ ਹੈ। ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮੈ। ਤਾਂ ਸਾਧ ਸੰਗਤ ਜੀ, ਅਸੀਂ ਸੱਚਾ ਪ੍ਰੇਮ ਕਰੀਏ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਧ ਸੰਗਤ ਜੀ ਅੰਦਰ ਦੀ ਜੋ ਪੀੜਾ ਹੈ ਉਹ ਬਿਆਨ ਕੀਤੀ ਹੈ ਕਿ ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰ ਸੱਚੀ ਪੀੜਾ ਹੋਵੇ ਨਾ, ਤੂੰ ਦਾਨਾ ਸਾਈਂ ਸਾਹਿਬ ਮੇਰਾ ਖਿਦਮਤਗਾਰ ਬੰਦਾ ਮੈਂ ਤੇਰਾ, ਕਹਿ ਰਵਿਦਾਸ ਅੰਦੇਸਾ ਯਹੀ ਬਿਨ ਦਰਸ਼ਨ ਕਿਉ ਜੀਵੈ ਨਹੀਂ, ਉਹ ਦਰਸ਼ਨਾਂ ਤੋਂ ਬਗੈਰ ਰਹਿ ਨਹੀਂ ਜੀ ਸਕਦਾ। ਜੋ ਮੋਹ ਬੇਦਨ ਕਾ ਸਨ ਆਖੋ, ਹਰ ਬਿਨ ਜੀਵਨ ਕੈਸੇ ਕਰ ਰਾਖੋ। ਸੋ ਆਓ ਸਾਧ ਸੰਗਤ ਜੀ, ਅਸੀਂ ਵੀ ਗੁਰਾਂ ਦੇ ਨਾਲ ਸੱਚੀ ਪ੍ਰੀਤ ਕਰੀਏ। ਤੇ ਸਾਧ ਸੰਗਤ ਜੀ, ਜਿਹਦੇ ਸਾਡੇ ਅੰਦਰ ਪੀੜਾ ਸ਼ੁਰੂ ਹੋ ਗਈ, ਗੁਰਬਾਣੀ ਪੜ੍ਹਦੇ ਪੜ੍ਹਦੇ ਹੰਝੂ ਆ ਜਾਣ, ਤਾਂ ਸਾਧ ਸੰਗਤ ਜੀ ਸਮਝ ਲਈਏ ਕਿ ਭਾਈ ਦਰਸ਼ਨ ਹੋਣ ਵਾਲੇ ਹੀ ਨੇ। ਸਾਧ ਸੰਗਤ ਜੀ, ਉਹ ਅਵਸਥਾ ਕਿਸੇ ਨੂੰ ਬਿਆਨ ਨਹੀਂ ਜੀ ਕਰਨੀ। ਭਾਈ ਆਪਣੇ ਸਗਿਆਂ ਨੂੰ ਵੀ ਨਹੀਂ ਦੱਸਣਾ ਕਿ ਭਾਈ ਮੈਂ ਉਸ ਅਵਸਥਾ ਦੇ ਵਿੱਚ ਪਹੁੰਚ ਗਿਆ ਹਾਂ। ਤੇ ਸਾਧ ਸੰਗਤ ਜੀ, ਬੇਨਤੀ ਸਵੀਕਾਰ ਕਰਿਓ, ਕਿਉਂਕਿ ਗੁਰੂ ਜੀ ਫਰਮਾਉਂਦੇ ਨੇ, ਸੋ ਕਤ ਜਾਣੈ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ। ਤੁਹਾਡੀ ਅਵਸਥਾ ਕੋਈ ਸਮਝ ਨਹੀਂ ਪਾਏਗਾ ਸਾਧ ਸੰਗਤ ਜੀ। ਤੇ ਉਹ ਅਵਸਥਾ ਜਾਂ ਤਾਂ ਸਾਡਾ ਗੁਰੂ ਸਮਝ ਸਕਦਾ ਆ, ਨਹੀਂ ਤਾਂ ਸਾਧ ਸੰਗਤ ਜੀ ਪਰਮਪਿਤਾ ਪ੍ਰਮਾਤਮਾ ਸਮਝ ਸਕਦਾ। ਸੋ ਇੰਨੀ ਕੁ ਬੇਨਤੀ ਅੱਜ ਦੀ ਪ੍ਰਵਾਨ ਕਰਿਆ ਸਾਧ ਸੰਗਤ ਜੀ। ਹੋਈਆਂ ਭੁੱਲਾਂ ਚੁੱਕਾਂ ਦੀਆਂ ਸ਼ਮਾ, ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਪਾਰ, ਊਚ ਨੀਚ ਤੁਮ ਤੇ ਤਰਿਆਲ ਸੰਸਾਰ। ਸ਼ਲੋਕ। ਹਰ ਸੋ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਤੇ ਨਰ ਦੋਜਕ ਜਾਹਿੰਗੇ ਸਤ ਪਾਖੈ ਰਵਿਦਾਸ। ਜਪੋ ਜੀ Satnam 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 Sohang Satnam ਜੀਓ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ।